ਲਓ ਜੀ ਸੁਣ ਦੋ, ਸਰਵਨ ਦੀ ਮਾਤਾ ਵੀ ਕਹਿੰਦੀ ਇਹਦੇ ਲਈ ਕੁੜੀ ਲੱਭੋ ਸਾਰੇ ਜਾਣੇ। ਸਾਡੇ ਪਿੰਡ ਦਾ ਲੋਕਾ ਜਾਨਵਰ ਇਹੋ ਜਿਹਾ ਵਾ ਜਿਹਦੇ ਇਦਾਂ ਦੇ ਕੰਨ ਜਿਹੇ ਆ, ਦੇਖੋ।
ਜਾਂਦੀ ਗੱਡੀ ਛਲਾਂਗਾ ਮਾਰਦੀ।
ਆਹੋ, ਛਲਾਂਗਾਂ ਤਾਂ ਵੱਜੀਆਂ ਹੀ ਨਹੀਂ ਆ।
ਓਏ ਓਏ, ਸੌਰੀ ਭਾਈ, ਕੱਢੇਂਗੇ ਗਾਲਾਂ ਇਹਦਾ।
ਦਾ ਲੌਂਗ ਗਵਾਚਾ ਨਿਗਾਹ ਮਾਰ। ਦੇਖੋ ਗਾਇਸ, ਸਾਡੇ ਘਰ ਬਣਦੇ ਪਏ ਸਨੈਕਸ। ਗਾਇਸ, ਸਰਵਣ ਕਰਦਾ ਪਿਆ ਕੋਠਾ ਸਾਫ ਆਪਣਾ ਕੱਚਾ, ਤੇ ਤੁਸੀਂ ਮੌਸਮ ਦੇਖ ਸਕਦੇ ਕਿੰਨਾ ਵਧੀਆ ਵਾ। ਤੇ ਆ ਆ ਗਿਆ ਆਪਣਾ ਟਿੰਕੂ ਜੀ ਆ, ਕਹਿੰਦਾ ਮੈਂ ਸਬਸਕ੍ਰਾਈਬ ਕੀਤਾ ਤੁਹਾਨੂੰ। ਮੈਂ ਕਿਹਾ ਲਿਆ ਮੈਨੂੰ ਵਿਖਾ ਕਿੱਥੇ ਕਿੱਥੇ ਹੋ ਮੇਰਾ ਚੈਨਲ, ਕੱਢ ਯਹਾਂ ਪੇ। ਦੇਖਦੇ ਗਾਇਸ ਇਹਨੇ ਕੀਤਾ ਆ ਮਾਝਾ ਜੋਨ। ਜੇ ਤੁਸੀਂ ਵੀ ਨਹੀਂ ਕੀਤਾ ਤੇ ਤੁਸੀਂ ਵੀ ਸਬਸਕ੍ਰਾਈਬ ਵੱਧ ਤੋਂ ਵੱਧ ਸਾਰੀਆਂ ਵੀਡੀਓ, ਠੀਕ ਹੈ।
ਵੀਡੀਓ ਕਰੋ।
ਆਹੀ ਲੇਟੈਸਟ ਵੀਡੀਓ ਆਪਾਂ ਅਪਲੋਡ ਕੀਤੀਆਂ ਵਾ, ਠੀਕ ਹੈ, ਵੇਖਣੀਆਂ ਸਾਰੀਆਂ। ਜਿਵੇਂ ਅਸੀਂ ਆਏ ਆ ਗਾਇਸ ਮੌਸਮ ਦਾ ਆਨੰਦ ਮਾਣਨ ਵਾਸਤੇ ਬਾਹਰ, ਤੇ ਕਾਫੀ ਵਧੀਆ ਮੌਸਮ ਹੋਇਆ। ਮੈਂ ਸੋਚਿਆ, ਮੈਂ ਕਿਹਾ ਚਲੋ ਤੁਰ ਫਿਰ ਕੇ ਆਉਂਦੇ ਹਾਂ।
ਨਾਲੇ ਆਪ
ਆਪਾਂ ਅੱਜ ਕਰਨੀ ਹੈ ਜੀ ਘਰੇ ਪਾਣੀ ਵਾਲੀ ਟੈਂਕੀ ਦੀ ਸਫਾਈ। ਜਿਵੇਂ ਆਹ ਲੱਗੀ ਨਾ ਟੈਂਕੀ, ਇਹਦਾ ਘਰ ਵਾਲੀ ਵੀ ਟੈਂਕੀ ਲੱਗੀ ਹੁੰਦੀ ਨਾ, ਉਹਦੀ ਕਰਨੀ ਆ ਅੱਜ ਆਪਾਂ ਸਫਾਈ। ਤੇ ਨਾਲ ਸਾਡੇ ਹੋਣਾ ਜੋਨੀ ਨੇ ਤੇ ਨਾਲ ਸਰਵਨ ਨੇ। ਤੇ ਤੁਸੀਂ ਵੀ ਆਪਣੇ ਘਰਾਂ 'ਚ ਕਰਕੇ ਰੱਖਿਆ ਕਰੋ ਸਫਾਈ ਵਗੈਰਾ। ਬਾਕੀ ਹੁਣ ਮੌਸਮ ਦਾ ਆਨੰਦ ਮਾਣ ਕੇ ਫਿਰ ਜਾਣਾ ਘਰੇ, ਤੇ ਫਿਰ ਕਰਦੇ ਹਾਂ ਟੈਂਕੀ ਸਾਫ਼ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਓ ਜਾਂਦੀ ਗੱਡੀ ਛਲਾਂਗਾ ਮਾਰਦੀ।
ਆਹੋ, ਛਲਾਂਗਾਂ ਤਾਂ ਵੱਜੀਆਂ ਹੀ ਨਹੀਂ ਆ। ਅਰਜਨ ਦੀ ਗੱਡੀ ਦੀ ਛਲਾਂਗ ਨਹੀਂ ਵੱਜੀ।
ਮੈਂ ਛਲਾਂਗਾ ਮਾਰਦੀ ਜਾਂਦੀ ਗੱਡੀ।
ਆਹ ਦੇਖੋ ਗਾਇਜ਼, ਸਾਡੇ ਪਿੰਡ ਦਾ ਲੋਕਾ ਜਾਨਵਰ ਇਹੋ ਜਿਹਾ ਵਾ ਜਿਹਦੇ ਇਦਾਂ ਦੇ ਕੰਨ ਜਿਹੇ ਆ, ਦੇਖੋ ਕੰਨ ਕਿੱਡੇ ਕਿੱਡੇ ਬਾਹਰ ਨਿਕਲੇ ਆ।
ਇਹ ਨਾ ਉਤਰਿਆ ਸਪੇਸਸ਼ਿਪ ਤੋਂ, ਜਾਦੂ ਨਾਲ ਡਿੱਗਾ ਸੀ ਇਹ।
ਤੇ ਇਹ ਜਾਦੂ ਦੇ ਨਾਲ ਡਿੱਗਾ ਸੀਗਾ, ਕੰਨ ਵੇਖੋ ਉਹਦੇ ਕਿੱਧਰ ਨੂੰ ਆ। ਇਹ ਅਨੋਖਾ ਜਾਨਵਰ ਪਾਇਆ ਗਿਆ ਵਾ ਸਾਡੇ ਪਿੰਡ ਦੇ ਵਿੱਚ। ਗਾਇਜ਼, ਆਪਾਂ ਟੈਂਕੀ ਦੀ ਸਾਫ਼ ਕੀਤੀ ਨਹੀਂ, ਸਿਰਫ ਆਹ ਬੰਦੇ ਦੀ ਵਜ੍ਹਾ ਨਾਲ। ਇਹ ਬੰਦਾ ਚਲ ਗਿਆ ਸੀ ਕੰਮ ਤੇ, ਨਾਲੇ ਇਹਨਾਂ ਦੇ ਆ ਗਏ ਪ੍ਰਾਹੁਣੇ, ਫਿਰ ਆਪਾਂ ਕੈਂਸਲ ਕਰਤਾ ਟੈਂਕੀ ਵਾਲਾ ਕੰਮ, ਸਫਾਈ ਵਾਲਾ ਕੰਮ। ਫਿਰ ਆਪਾਂ ਫਿਲਮਾਂ ਫੁਲਮਾਂ ਵੇਖ ਕੇ ਸੌਂ ਗਏ ਤੇ ਹੁਣ ਆਪਾਂ ਚੱਲੇ ਆ ਪੱਠੇ ਲੈਣ ਨੂੰ। ਤਿੱਖੀ ਆ।
ਆਓ ਪਿੰਡ ਦਾ ਸੇਵਾਦਾਰ।
ਤੇ ਆਹ ਪਿੰਡ ਦਾ ਸੇਵਾਦਾਰ ਜੀ ਸਾਡੇ ਪਿੰਡ ਦਾ, ਇਹ ਪੂਰੇ ਕੰਮ ਕਰਦਾ ਹੈ, ਮਤਲਬ ਨਾਲੀ ਨੂਲੀ ਸਾਫ਼ ਕਰਦਾ ਹੈ ਸਾਡੇ ਪਿੰਡ ਦੀਆਂ, ਤੇ ਬਹੁਤ ਵਧੀਆ ਕੰਮ ਕਰਦਾ ਹੈ ਵੀ।
ਮੇਰੇ ਸਾਈਆਂ ਦੇ ਦੇ ਵਧਾਈਆਂ। ਮੇਰੇ ਸਾਈਆਂ।
ਤੇ ਵਿਊ ਵੇਖੋ, ਚੈੱਕ ਕਰੋ ਯਾਰ, ਬਹੁਤ ਸੋਹਣਾ ਵਿਊ ਆ। ਤੇ ਆਪਾਂ ਹੁਣ ਚੱਲੇ ਆ ਪੱਠੇ ਲੈਣ, ਤੇ ਆਓ ਗਾਈਜ਼, ਤੁਸੀਂ ਦੇਖ ਸਕਦੇ ਵਿਊ ਬਹੁਤ ਵਧੀਆ। ਤੇ ਆਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਦੇਣਾ ਵਿਊ।
ਮੈਂ ਸਟ੍ਰੀਕ ਹੀ ਪਾਈ ਆ।
ਇੱਧਰੋਂ ਦੇਖੋ ਤੁਸੀਂ, ਇੱਕ ਤਾਂ ਖੇਤ ਤੇ ਉੱਪਰੋਂ ਅਸਮਾਨ।
ਆਪਣੇ ਪਿੰਡ ਦਾ ਸਰਪੰਚ
ਸਰਪੰਚ ਵਾ ਇੱਥੇ, ਸਰਪੰਚ ਉਹ ਆਪਣੇ ਘਰ ਦਾ ਹੀ, ਉਹ ਸਾਡਾ ਨਹੀਂ ਕੋਈ ਸਰਪੰਚ।
ਮੁਖੀਆ।
ਦੇਖੋ ਗਾਇਸ, ਵਿਊ ਵੇਖੋ ਕਿੰਨਾ ਸੋਹਣਾ ਵਾ ਪਿੰਡਾਂ ਦਾ। ਇੱਥੇ ਹਰਿਆਵਲ ਤੇ ਇੱਧਰ ਆਪਾਂ ਚੱਲੇ ਆਂ ਪੱਠੇ ਲੈਣ।
ਬਣਾ ਲਈ ਸਾਲਿਆ।
ਸਰਵਣ ਵੱਢਦਾ ਪਿਆ ਜੀ ਪੱਠੇ, ਆਪਾਂ ਉਹੀ ਲੋਕੇਸ਼ਨ ਤੇ ਆ, ਤੁਸੀਂ ਚੈੱਕ ਕਰ ਸਕਦੇ ਜੇ। ਨਾਲੇ ਸਫਾਈ ਹੋਈ ਜਾਂਦੀ ਆ ਤੇ ਨਾਲੇ ਨਾਲੇ ਪੱਠੇ ਵੱਢੇ ਜਾਂਦੇ ਆ।
ਸਫਾਈ ਕਰਨੀ।
daily ਆਈਦਾ ਆਪਾਂ ਤੇ ਬਸ ਆਪਣਾ ਇਹੀ ਰੂਟੀਨ ਆ। ਤੇ ਜਰੂਰ ਵੇਖਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਦੇਖੋ ਕਾਨੂੰਨ ਦੀਆਂ ਧੱਜੀਆਂ ਉਡਾਉਂਦੀ ਹੋਈ ਦੁਨੀਆ,
ਹਾਏ ਹਾਏ।
ਦੇਖ ਲਓ। ਸਰਵਣ ਸਮਾਈਲ ਤੇ ਕਰ ਇਹਨੂੰ ਯਾਰ, ਤੈਨੂੰ ਦੁਨੀਆ ਦਰਸ਼ਕ ਦੇਖਦੇ ਪਏ ਨੇ। ਦਰਸ਼ਕ ਹੁਣ ਸਹੀ ਗਿਆ ਮੈਂ, ਓਏ ਹੁਣ ਸਹੀ ਗਿਆ ਦਰਸ਼ਕ। ਲਓ ਜੀ ਸੁਣ ਦੋ, ਸਰਵਣ ਦੀ ਮਾਤਾ ਵੀ ਕਹਿੰਦੀ ਇਹਦੇ ਲਈ ਕੁੜੀ ਲੱਭੋ ਸਾਰੇ ਜਾਣੇ, ਜਿੰਨੇ ਵੀ ਤੁਸੀਂ ਵੀਡੀਓ ਵੇਖਦੇ ਸਰਵਣ ਲਈ ਕੁੜੀ ਲੱਭੋ। ਵੈਸੇ ਸਾਡਾ ਵੀਰ ਕਾਲਾ ਨਹੀਂ ਆ, ਉਦਾਂ ਵੀਡੀਓ 'ਚ ਕਾਲਾ ਜਿਹਾ।
ਚਿੱਟੀ ਨਾ ਕਰਾਉਣਾ ਪਰ।
ਲਓ ਜੀ ਸਰਵਣ ਦੀ ਫਰਮਾਇਸ਼ ਪੈ ਗਈ ਆ, ਕਹਿੰਦਾ ਮੈਂ ਚਿੱਟੀ ਨਾਲ ਵਿਆਹ ਕਰਾਉਣਾ, ਅੰਗਰੇਜ਼ਨ ਨਾਲ ਕਰਾ ਦਈਏ ਤੇਰਾ। ਆ ਦੇਖ ਲਓ ਗਾਇਸ, ਪਿੱਛੇ ਤੁਸੀਂ ਵੇਖਿਆ ਹੋਣਾ ਵਾ, ਪਹਿਲਾਂ ਇਹ ਗੋਹਾ ਲੈ ਕੇ ਗਿਆ ਸੀਗਾ ਤੇ ਇਹ ਗੋਹਾ ਛੋਟਾ ਆ ਭਾਊ ਹੁਣ, ਤੇ ਸਾਡੇ ਸਾਰੇ ਪਿੰਡ ਦਾ ਤਾਊ ਹੀ ਹੈ। ਤੇ ਹੁਣ ਉਦੋਂ ਦਾ ਆਇਆ ਪੱਠੇ ਲੈ ਕੇ ਤੇ ਸ਼ਾਮ ਦੇ 5:30 ਹੋ ਚੱਲੇ ਆ। ਤੇ ਤਾਊ ਕਿੱਥੇ ਰਿਹਾ ਇੰਨਾ ਟਾਈਮ ਦਾ?
ਮਾਰਾ ਬੜਾ ਕੰਮ।
ਕਿੰਨਾ ਕੁ ਸੀ?
ਮੈਂ ਥਾਂ ਗੁੱਡਣ ਡਿਆ ਸੀਗਾ ਸਬਜ਼ੀ ਵਾਸਤੇ।
ਕਿੰਨੀਆਂ ਕੁ ਪੈਲੀਆਂ ਗੋਡੀਆਂ ਅੱਜ? ਪੰਜ। ਧੀਣੀ ਰੋਟੀ ਪਾਣੀ ਲਾ ਕੇ ਜਾਂਦਾ ਨਾਲ?
ਖਾ ਲੈਂਦਾ ਉਹਨਾਂ ਦੇ ਘਰੋਂ।
ਅੱਛਾ ਅੱਛਾ, ਉਹ ਪੈਲੀ ਵਾਲਿਆਂ ਤੋਂ।
ਇਹ ਗੱਲਾਂ ਯੋਗੇ ਆ।
ਓਏ ਓਏ ਸੋਰੀ ਭਾਈ। ਕੱਢੇਂਗਾ ਗਾਲਾਂ ਇਹ ਦੱਸ ਪਹਿਲਾਂ।
ਨਹੀਂ ਕਰਦਾ,
ਜੇ ਤੇਰੇ ਮੂੰਹ ਚੋਂ ਹੁਣ ਗਾਲ ਨਿਕਲ ਗਈ ਫਿਰ ਵੱਜਣੀਆਂ ਤੇ ਰੇਸ ਵਾਲਾ।
ਨਹੀਂ ਕਰਦਾ।
ਗਾਇਸ ਪੱਠੇ ਲੈ ਵੱਢ ਤੇ ਪੱਲੀ ਪਈ ਆਪਣੀ ਉਹ ਢੇਰੀ ਬੰਨ ਲਿਆ ਤੇ ਸਰਵਣ ਹੁਣ ਇੱਥੇ ਆਣ ਕੇ ਖਲੋ ਕੇ ਗੱਲਾਂ ਬਾਤਾਂ ਕਰਦੇ ਕਰਦੇ ਤੇ ਇਹ ਵੀਰ ਕਹਿੰਦਾ ਕਿ ਮੈਂ ਚੱਲਾਂ ਆ, ਮੈਂ ਲੈਣਾ ਪ੍ਰਭੂ ਦਾ ਜਾ ਕੇ ਨਾਮ, ਬੰਦਗੀ ਦਾ ਟਾਈਮ ਹੋ ਗਿਆ। ਤੇ ਮੈਂ ਕਿਹਾ ਚੱਲ ਫਿਰ ਆਪਾਂ ਵੀ ਆਉਂਦੇ ਭਰਾਵਾ ਗੱਲਾਂ ਬਾਤਾਂ ਕਰਕੇ। ਤੇ ਹੁਣ ਇਹਨੂੰ ਅਲਵਿਦਾ ਕਹੋ, ਬਾਏ ਬਾਏ ਕਰੋ, ਤੁਸੀਂ ਜਾਓ।
ਚੱਲ ਚੰਗਾ ਯਾਰ, ਚੰਗਾ ਚੰਗਾ। ਮੇਰੇ ਸਿਰ ਤੇ ਰੱਖੀ ਜਾਂਦਾ ਵਾ ਕਿੱਡਾ ਔਂਤਰਾ ਹੀ ਮੇਰੇ ਸਿਰ ਤੇ ਰੱਖਿਆ।
ਆ ਸਾਨੂੰ ਕਹਿੰਦਾ ਮੈਂ ਬੰਦਗੀ ਕਰਨ ਚੱਲਾਂ ਤੇ ਇਹ ਵੀ ਇੱਥੇ ਤੁਰਿਆ ਫਿਰਦਾ ਈ।
ਉਹ ਪਿੱਛੇ ਪਿੱਛੇ ਆਉਂਦਾ ਮੇਰੀ ਤੋਰ।
ਆਹ ਬੰਦੇ ਦਾ ਬਹੁਤ ਗੇੜਾ ਰਹਿੰਦਾ ਈ ਉਹ, ਕਦੀ ਐ ਨੂੰ ਕਦੀ ਐ ਨੂੰ। ਆਵੇ ਸਰਵਣ ਨੂੰ ਉਡੀਕਦੀ ਪਈ ਸੀ, ਆਂ ਆਂ ਕਰਦੀ।
ਮਾਂ ਬਾਪ ਗਾੜੀ ਮੈਂ ਗਿਆ ਸੀ ਇਹ ਐਤਵਾਰ।
ਕਹਿੰਦਾ ਤੇ ਮੈਨੂੰ ਨੀ ਆਵਾਜ਼ ਮਾਰੀ ਫਿਰ।
ਤੂੰ ਮਾਮਾ ਐ ਨੀ ਸੁੱਤਾ ਸੀ।
ਸੁੱਤਾ ਸੀ ਤੇ ਫੋਨ ਲਾ ਦੇਣਾ ਸੀ।
ਹਾਂ। ਯਾਰ ਹੁਣ ਤੈਨੂੰ ਪਤਾ ਲੱਗਾ ਮੈਂ ਜਾਣਾ ਛੇਤੀ ਸੀ।
ਚੱਲ ਕੋਈ ਨੀ।
ਮਾਮਾ ਬੜਾ ਵਧੀਆ ਗੁਰਦੁਆਰਾ ਅੰਦਰ, ਬੜਾ ਵਧੀਆ ਉੱਥੇ।
ਹੈਂ? ਕਿੰਨਾ ਕੁ ਵਧੀਆ?
ਤੀਆਂ ਜਰਾ ਵਾ ਬਾਹਰੋਂ ਆਇਆ, ਇਹ ਮੇਰੇ ਵੱਲ ਕੀ ਆ?
ਸਰਵਣ ਵੀ ਗਿਆ, ਸਰਵਣ ਵੀ ਗਏ।
ਆਹ ਵੇਖੋ।
ਅਸੀਂ ਚੱਲੇ ਆ ਜੀ ਹੁਣ ਦੁੱਧ ਲੈਣ ਤੇ ਨਾਲੇ ਘੁੰਮ ਫਿਰ ਕੇ ਆਉਂਦੇ ਆ, ਕੁਝ ਖਾ ਪੀ ਕੇ ਆਉਂਦੇ ਆ। ਚਲੋ ਬੈਠੋ ਭਈ। ਅਸੀਂ ਆ ਗਏ ਜੀ ਪਹਿਲਾਂ ਦਹੀਂ ਲੈਣ ਤੇ ਆਪਾਂ ਲੱਗੇ ਆ ਦਹੀਂ ਲੈਣ।
ਸਾਡਾ ਨਹੀਂ ਸਰਵਣ ਕੋ ਮਿਲੀ ਪੇਮੈਂਟ
ਪਲੈਨਿੰਗਾਂ ਚੱਲਦੀਆਂ ਹੋਈਆਂ, ਪੈਸੇ ਨਹੀਂ ਹੈਗੇ ਗੋਲ ਗੱਪੇ ਖਾਣ ਨੂੰ, ਪਲੈਨਿੰਗਾਂ ਹੋਈਆਂ ਵੇ।
100 ਦਾ ਮੈਂ ਭਰਾਵਾ, ਮੈਨੂੰ ਪਤਾ ਮੈਂ ਨਹੀਂ।
ਕਿੰਨੇ ਪੈਸੇ?
ਮੈਂ ਕਿਹਾ
ਪਰਚੀਆਂ ਭਾਈ ਦੇ ਇਕੱਠੀਆਂ ਕਰਨ, ਭਾਈ ਪਰਚੀਆਂ ਇਕੱਠੀਆਂ ਕਰ, ਭਾਈ ਗਰਾਈ ਕਰਕੇ ਹਟੇ ਆ।
ਪਲੈਨਿੰਗਾਂ।
ਜਾਣ ਜਾਏਗਾ ਸਹੀ ਲੈ ਕੇ।
ਦੁੱਧ ਦਹੀਂ ਫੜ। ਲੋ ਗਾਇਸ, ਸਾਡੇ ਘਰ ਬਣਦੇ ਪਏ ਸਨੈਕਸ। ਆਹ ਬਣਾ ਕਾਹਦੇ? ਆਲੂਆਂ ਵਾਲੇ? ਇਹ ਟਿੱਕੀਆਂ ਹੀ ਆ ਤੇ।